ਹਾਂਜੀ ਗੁਰੂ ਪਿਆਰਿਓ, ਕੀ ਕਹਿਣਾ ਚਾਹੋਗੇ? ਦੀਵਾਲੀ ਦਾ ਪਵਿੱਤਰ ਦਿਹਾੜਾ ਹੈ ਗੁਰੂ ਪਿਆਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀ, ਜੋ ਵੀ ਦੀਵਾਲੀ ਦਾ ਦਿਹਾੜਾ ਹੈ, ਕਿੰਨੇ ਵੀ ਮਹਾਂਪੁਰਖ ਹੋਤੀ ਮਰਦਾਨੇ ਬਾਬਾ ਕਰਮ ਸਿੰਘ ਤੋਂ ਲੱਗ ਕੇ ਬਾਬਾ ਕਰਮ ਸਿੰਘ ਜੀ, ਬਾਬਾ ਲਾਲ ਸਿੰਘ, ਬਾਬਾ ਆਇਆ ਸਿੰਘ ਜੀ, ਬਾਬਾ ਰਾਮ ਸਿੰਘ ਜੀ, ਬਾਬਾ ਮਾਝਾ ਸਿੰਘ ਜੀ, ਇਹ ਮਹਾਂਪੁਰਖ ਚੌਥੀ ਗੱਦੀ ਨਸ਼ੀਨ ਬਾਬਾ ਮਾਝਾ ਸਿੰਘ ਜੀ, ਇਹਨਾਂ ਦੇ ਨਾਲ 65 ਸਿੰਘ ਹੋਤੀ ਮਰਦਾਨ ਦੇ ਨਾਲ ਆਏ ਸਨ। ਜੋ ਦੀਵਾਲੀ ਦੇ ਦਿਨ ਸਾਰੇ ਸਾਧੂ ਬੈਠ ਕੇ ਨਾਮ ਹੀ ਜਪਦੇ ਸਨ ਤੇ ਮੂਲ ਮੰਤਰ ਦਾ ਜਾਪ ਕਰਦੇ ਸਨ। ਵਾਹਿਗੁਰੂ ਗੁਰੂ ਮੰਤਰ ਹੈ, ਜਪ ਹਉਮੈ ਖੋਈ। ਇਹਦਾ ਜਾਪ ਕਰਨਾ। ਨਾਲ ਹੀ ਗੁਰਬਾਣੀ 'ਚ ਲਿਖਿਆ ਹੈ, ਚਰਨ ਸਾਧ ਕੇ ਧੋਇ ਧੋਇ ਪੀਓ, ਅਰਪ ਸਾਧ ਕਾ ਆਪਣਾ ਜੀਉ। ਸਾਧ ਕੀ ਧੂੜ ਕਰੋ ਇਸਨਾਨ, ਸਭ ਉੱਪਰ ਜਾਈਏ ਕੁਰਬਾਨ। ਸਾਧ ਸੇਵਾ ਵਡਭਾਗੀ ਪਾਈਏ, ਸਾਧ ਸੰਗ ਹਰਿ ਕੀਰਤਨ ਗਾਈਐ। ਅਨੇਕ ਵਿਘਨ ਤੇ ਸਾਧੂ ਰਾਖੈ, ਹਰਿ ਗੁਣ ਗਾਏ ਅੰਮ੍ਰਿਤ ਰਸ ਚਾਖੈ। ਓਟ ਗਈ ਸੰਤੈ ਦਰ ਆਇਆ, ਸਰਬ ਸੁਖ ਨਾਨਕ ਤੇ ਪਾਇਆ। ਇਸ ਤਰ੍ਹਾਂ ਸੰਤ ਬਾਬਾ ਮਾਝਾ ਸਿੰਘ ਜੀ ਬਾਬਾ ਕਰਮ ਸਿੰਘ ਦਾ ਜੋੜਾ ਸਾਹਿਬ ਹੋਤੀ ਮਰਦਾਨ ਤੋਂ ਲੈ ਕੇ ਆਏ ਸਨ। ਉਹ ਦੀਵਾਲੀ ਦਾ ਦਿਨ ਕੱਚੀ ਲੱਸੀ ਤਿਆਰ ਕਰਕੇ ਉਹਨੂੰ ਇਸ਼ਨਾਨ ਕਰਾਇਆ ਜਾਂਦਾ ਹੈ। ਦੀਵਾਲੀ ਦੇ ਦਿਨ, ਕੱਲ੍ਹ ਦਾ ਦਿਨ ਜੋ ਆਉਣਾ ਹੈ ਮੰਗਲਵਾਰ, ਉਹ ਚਰਨਾਂ ਦਾ ਜਲ ਧੋ ਕੇ ਗਊ ਮਾਤਾ ਦਾ ਦੁੱਧ ਪਾ ਕੇ ਵਿੱਚ ਕੱਚੀ ਲੱਸੀ ਬਣਾ ਕੇ ਉਹ ਜੋੜੇ ਨੂੰ ਇਸ਼ਨਾਨ ਕਰਾਇਆ ਜਾਂਦਾ ਸਾਲ ਬਾਅਦ। ਉਹ ਫਿਰ ਸਾਰੀਆਂ ਸੰਗਤਾਂ, ਜੋ ਪੁਰਾਣੀ ਸੰਗਤ ਹੈ ਹੋਤੀ ਮਰਦਾਨ ਦੀ ਜਾਂ ਨਵੀਂ ਸੰਗਤ ਹੈ, ਉਹ ਅੰਮ੍ਰਿਤ ਸਮਝ ਕੇ ਚੂਲਾ ਚੂਲਾ ਪੀਂਦੀਆਂ ਵੀ ਹਨ, ਘਰਾਂ 'ਚ ਵੀ ਲੈ ਕੇ ਜਾਂਦੇ ਹਨ। ਤੇ ਉਹ ਜਲ ਪੀਣ ਨਾਲ ਕਈਆਂ ਦੇ ਦੁੱਖ ਦੂਰ ਹੋ ਜਾਂਦੇ ਹਨ। ਤੇ ਗੁਰਬਾਣੀ 'ਚ ਲਿਖਿਆ ਹੈ, ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੁਧ ਸਰਨਾਇ ਜੀਉ, ਮੈਂ ਆਸਾ ਰੱਖੀ ਚਿਤ ਮੈਂ, ਮੈਂ ਸਭੋ ਦੁੱਖ ਗਵਾਏ ਜੀਉ। ਨਾਲ ਹੀ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਗਵਾਲੀਅਰ ਕਿਲ੍ਹੇ ਤੋਂ 52 ਰਾਜਿਆਂ ਨੂੰ ਜੋ ਲਿਆ ਕੇ ਰਾਜਾ ਉੱਥੇ ਦਾ ਕਹਿੰਦਾ ਹੈ ਵੀ ਕਿੰਨੇ ਵੀ ਤੁਹਾਡੇ ਚੋਲੇ ਨਾਲ ਬੰਨ੍ਹ ਕੇ ਰਾਜੇ ਬਾਹਰ ਨਿਕਲ ਸਕਦੇ ਹਨ ਤੇ ਕਢਾ ਲਓ। ਤੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ 52 ਕਲੀਆਂ ਵਾਲਾ ਚੋਲਾ ਸਵਾ ਕੇ, ਗਲ ਪਾ ਕੇ ਸਾਰਿਆਂ ਰਾਜਿਆਂ ਨੂੰ ਇੱਕ ਇੱਕ ਤਣੀ ਫੜਾ ਕੇ ਸਾਰਿਆਂ ਨੂੰ ਰਿਹਾਅ ਕਰਾਇਆ। ਤੇ ਨਾਲ ਹੀ ਜੋ ਦਿਨ ਕੱਲ੍ਹ ਨੂੰ ਹਰਿਮੰਦਰ ਸਾਹਿਬ 'ਚ ਦੀਵਾਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਨਾਲ ਹੀ ਉੱਥੇ ਮੰਡੀ ਵੀ ਲੱਗਦੀ ਹੈ ਮਾਲ ਡੰਗਰ ਦੀ। ਲੋਕੀ ਬਹੁਤ ਬਹੁਤ ਡੰਗਰ ਮਹਿੰਗੇ ਤੋਂ ਮਹਿੰਗੇ ਖਰੀਦ ਕੇ ਆਪਣੇ ਘਰਾਂ 'ਚ ਲੈ ਕੇ ਜਾਂਦੇ ਹਨ। ਇਸ ਤਰ੍ਹਾਂ ਹੀ ਰਾਮਚੰਦਰ ਦੀ ਖੁਸ਼ੀ 'ਚ ਜੋ ਇਹ ਤਿਉਹਾਰ ਮਨਾਇਆ ਜਾਂਦਾ ਹੈ ਤੇ ਨਾਲ ਹੀ ਬਾਬਾ ਵਿਸ਼ਵਕਰਮਾ ਜੀ ਦਾ ਵੀ ਦਿਨ ਮਨਾਇਆ ਜਾਂਦਾ ਹੈ, ਜੋ 22 ਤਰੀਕ ਨੂੰ ਮਨਾਇਆ ਜਾਣਾ ਹੈ। ਇਸ ਤਰ੍ਹਾਂ ਵੀ ਕਿੰਨੇ ਵੀ ਮਹਾਂਪੁਰਖ ਹੋਏ ਹਨ, ਨਾਲ ਹੀ ਸਾਰੀਆਂ ਸੰਗਤਾਂ ਨੂੰ ਮੂਲ ਮੰਤਰ, ਗੁਰਮੰਤਰ ਤੇ ਪੰਜਾਂ ਬਾਣੀਆਂ ਨਾਲ ਜੋੜਿਆ ਹੈ। ਸਾਡੇ ਪੁਰਾਣੇ ਬਜ਼ੁਰਗ ਸੀ, ਛੋਟੇ ਛੋਟੇ ਹੁੰਦੇ ਸੀ, ਦੀਵਾਲੀ ਵਾਲੇ ਦਿਨ ਦੀਵੇ ਜਗਾਣੇ ਤੇ ਨਾਲ ਹੀ ਸਾਡੇ ਬਜ਼ੁਰਗ ਮਾਤਾ ਪਿਤਾ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਦੀਵਾਲੀ ਵਾਲੇ ਦਿਨ ਸਾਰਿਆਂ ਨੇ ਘਰਾਂ 'ਚ ਹੁਣ ਤੇ ਲਾਈਟਾਂ ਨੇ ਬਿਜਲੀ ਵਾਲੀਆਂ, ਪਹਿਲਾਂ ਕਿ ਦੀਵਾਲੀ ਵਾਲੇ ਦਿਨ ਦੀਵੇ ਬਾਲੇ ਜਾਂਦੇ ਆ ਸਰਸੋਂ ਦੇ ਤੇਲ ਪਾ ਕੇ। ਇਸ ਤਰ੍ਹਾਂ ਸਾਰੀ ਰਾਤ ਦਰਵਾਜ਼ੇ ਖੁੱਲ੍ਹੇ ਰੱਖਦੇ ਸਨ ਪੁਰਾਣੇ ਬਜ਼ੁਰਗ। ਕਿਉਂ ਰੱਖਦੇ ਸਨ? ਕਹਿੰਦੇ ਵੀ ਘਰ 'ਚ ਲਕਸ਼ਮੀ ਆਂਦੀ ਹੈ। ਕਿੰਨੇ ਵੀ ਹਿੰਦੂ ਸਮਾਜ ਦੇ ਲੋਕ ਹਨ, ਜੋ ਵੱਟੇ ਹਨ, ਉਹਨਾਂ ਨੂੰ ਇਸ਼ਨਾਨ ਕਰਾ ਕੇ ਉਹਨਾਂ ਦੀ ਪੂਜਾ ਕਰਦੇ ਹਨ। ਮਾਇਆ ਨੂੰ ਇਸ਼ਨਾਨ ਕਰਾ ਕੇ ਉਹਦੀ ਪੂਜਾ ਕਰਦੇ ਹਨ। ਕੌਣ ਵੱਡਾ ਹੈ? ਮਾਇਆ ਵੱਡੀ ਨਹੀਂ ਹੈਗੀ। ਕੌਣ ਵੱਡਾ? ਕੌਣ ਵੱਡਾ? ਮਾਇਆ ਵਡਿਆਈ, ਸੋਈ ਵੱਡਾ ਜਿਨ ਰਾਮ ਲਿਵ ਲਾਈ। ਸਭ ਤੋਂ ਇੱਕ ਪਰਮੇਸ਼ਰ ਦਾ ਨਾਮ ਉੱਚਾ ਹੈ। ਜੇ ਕਹਿ ਕਬੀਰ ਦੋ ਅੱਖਰ ਭਾਖ, ਹੋਏ ਕਾ ਖਸਮ ਤਾਂ ਲੇਗਾ ਰਾਖ। ਜੇ ਰਾਮ ਦਾ ਸਿਮਰਨ ਕਰਦੇ ਹਨ, ਰਾਮਚੰਦਰ, ਉਹ ਰਾਮ ਕੱਢ ਲਓ, ਰਾਮ ਆ ਗਏ ਜੀ। ਇਸ ਤਰ੍ਹਾਂ ਹੀ ਚਾਰ ਯੁੱਗ ਹਨ, ਸਤਯੁਗ, ਦੁਆਪਰ, ਤ੍ਰੇਤਾ ਤੇ ਕਲਯੁਗ। ਅਵਤਾਰ ਗੁਰੂ ਨਾਨਕ ਦੇਵ ਜੀ ਹੋਏ ਹਨ। ਪਹਿਲੇ ਯੁੱਗਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਅਵਤਾਰ ਹੋਏ ਹਨ। ਸਾਨੂੰ ਭੁਲੇਖਾ ਹੈ ਕਿ ਚਾਰ ਲਾਵਾਂ ਹਨ, ਗੁਰੂ ਗ੍ਰੰਥ ਸਾਹਿਬ ਕੀਤੀਆਂ ਜਾਂਦੀਆਂ ਹਨ, ਉਹ ਵੀ ਇੱਕ ਇੱਕ ਯੁੱਗ ਦੀ ਲਾਂਵ ਬਣਾਈ ਗਈ ਹੈ।
ਨਾਲ ਹੀ ਗੱਲ ਤੇ ਇੱਥੇ ਮੁੱਕਦੀ ਹੈ ਕਿ ਗੁਰਬਾਣੀ 'ਚ ਲਿਖਿਆ ਸ਼ਲੋਕਾਂ 'ਚ, ਨਾਮ ਰਿਓ ਸਾਧੂ ਰਿਓ, ਰਿਓ ਗੁਰ ਗੋਬਿੰਦ। ਕਿੰਨਾ ਗੋਬਿੰਦ ਦਾ ਜਾਪ ਕੀਤਾ ਹੈ, ਉਹਨਾਂ ਦਾ ਨਾਂ ਰਹਿੰਦਾ ਹੈ। ਜਿਸ ਤਰ੍ਹਾਂ ਹੁਣ 300 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾਇਆ ਗਿਆ ਸੀ, ਦਾਸ ਦੀ ਛੋਟੀ ਉਮਰ ਸੀ। ਉਸ ਸਮੇਂ ਵੱਡੀ ਮਿਆਣੀ ਬੜੀ ਧੂਮ-ਧਾਮ ਨਾਲ ਲੋਕਾਂ ਨੇ 300 ਸਾਲਾ ਮਨਾਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਦਾਸ ਨੇ ਉੱਥੇ ਕੀਰਤਨ ਬੈਠ ਕੇ ਸੁਣਿਆ। ਉਸ ਸਮੇਂ ਸੋਹਣ ਸਿੰਘ ਰਸੀਆ ਨਿੱਕੀ ਮਿਆਣੀ ਦੇ, ਹੁਣ ਪੂਰੇ ਹੋ ਗਏ ਹਨ। ਗਿਆਨ ਸਿੰਘ ਜੋਗੀ, ਸੰਤ ਬਾਬਾ ਰੋਸ਼ਨ ਸਿੰਘ ਜੀ, ਬਾਬਾ ਹਜ਼ਾਰਾ ਸਿੰਘ ਜੀ, ਗਿਆਨੀ ਚੇਤ ਸਿੰਘ ਜੀ ਹੈੱਡ ਗ੍ਰੰਥੀ ਹਰਿਮੰਦਰ ਸਾਹਿਬ ਦੇ ਹੁੰਦੇ ਸਨ। ਉਹ ਦੱਸਦੇ ਹਨ ਕਿ ਸੋਹਣ ਸਿੰਘ ਰਸੀਆ ਬਹੁਤ ਵਧੀਆ ਕੀਰਤਨ ਕਰਦਾ ਹੈ। ਉਹਦੀਆਂ ਹੁਣ ਵੀ ਕੈਸਟਾਂ ਚੱਲਦੀਆਂ ਹਨ। ਇਸ ਤਰ੍ਹਾਂ ਸਾਰੀਆਂ ਸੰਗਤਾਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਨਾਲ ਹੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਕੱਲ੍ਹ ਨੂੰ ਕਿ ਫਰੀਦ ਜੀ ਨੇ ਲਿਖਿਆ ਹੈ, ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੇ ਨ ਭਾਉ, ਜਿਨ੍ਹਾਂ ਨੈਣ ਨਿੰਦਰਾਵਲੇ ਤਿਨ੍ਹਾਂ ਮਿਲਨ ਘਵਾਉ। ਇਹ ਰਾਤ ਨੂੰ ਉੱਠ ਕੇ ਨਾਮ ਜਪਦੇ ਹਨ, ਬੰਦਗੀ ਕਰਦੇ ਹਨ, ਪਰਮਾਤਮਾ ਉਹਨਾਂ ਦੀਆਂ ਝੋਲੀਆਂ ਭਰਦਾ ਹੈ। ਬੇਨਤੀ ਹੈ ਸਾਰੀ ਸੰਗਤ ਨੂੰ, ਆਲ ਵਰਲਡ ਨੂੰ ਵੀ ਚੜ੍ਹਦੀ ਕਲਾ ਚ ਰੱਖੇ। ਜੋ ਬਾਹਰ ਬੱਚੇ ਹਨ, ਅਮਰੀਕਾ, ਕੈਨੇਡਾ, ਹੋਰ ਯੂਰਪ ਚ ਹਨ, ਅਸੀਂ ਅਰਦਾਸ ਕਰਨੇ ਹਾਂ, ਬੱਚਿਆਂ ਨੂੰ ਚੜ੍ਹਦੀ ਕਲਾ ਚ ਰੱਖਣ ਤੇ ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾ ਭਾਵਨਾ ਪੂਰੀਆਂ ਕਰਨ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਾਰਿਆਂ ਦੇ ਸਾਂਝੇ ਹਨ ਤੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਇ, ਸ੍ਰੀ ਵਾਹਿਗੁਰੂ ਜੀ ਸਹਾਇ। ਜੋ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੰਨਦਾ ਹੈ, ਉਹਨੂੰ ਨੌ ਨਿਧੀਆਂ ਤੇ 18 ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ। ਜੋ ਅੱਠਵੇਂ ਗੁਰੂ ਨੂੰ ਧਿਆਉਂਦਾ ਹੈ, ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਡਿਠੇ ਸਭ ਦੁੱਖ ਜਾਏ। ਕਿਉਂ ਅੱਠਵੇਂ ਗੁਰੂ ਸਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤੇ ਲੱਗਦੇ ਸਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਠਵੇਂ ਗੁਰੂ ਜੀ ਦੇ ਦਾਦਾ ਜੀ ਲੱਗਦੇ ਸਨ। ਇਸ ਤਰ੍ਹਾਂ ਅਰਦਾਸ ਹੈ ਸਾਰੇ ਇਲਾਕੇ ਨੂੰ, ਡੇਰੇ ਨੂੰ, ਬਾਬਾ ਕਰਮ ਸਿੰਘ ਦੇ ਡੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹਨ। ਇਸ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਦੀਆਂ ਚਾਰ ਲਾਈਨਾਂ ਹਨ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮੈਂ ਨੀ ਹੋਰ ਬਹਾਰਾਂ ਨੂੰ ਸੜਨ ਦਿੱਤਾ, ਭਾਵੇਂ ਆਪਣੇ ਬਾਗ ਵੀਰਾਨ ਹੋ ਗਏ। ਹੱਥੀਂ ਸਾਂਗ ਕੀਤੀ ਲੱਖਾਂ ਪੁੱਤਰਾਂ ਨੂੰ, ਭਾਵੇਂ ਚਾਰੇ ਲਾਲ ਕੁਰਬਾਨ ਹੋ ਗਏ। ਗੁਰੂ ਗੋਬਿੰਦ ਸਿੰਘ ਦੇ ਚਾਰ ਪੁੱਤਰ ਸਨ, ਦੋਨਾਂ ਨੇ ਸ਼ਹੀਦੀ ਚਮਕੌਰ ਚ ਪਾਈ ਤੇ ਦੋ ਸਾਹਿਬਜ਼ਾਦੇ ਜੋ ਸਰਹੰਦ ਤੇ ਨੀਹਾਂ ਵਿੱਚ ਚਿਣਾ ਕੇ ਉਹਨਾਂ ਦਾ ਨਾਮ ਵੀ ਰੱਖਿਆ ਗਿਆ ਜ਼ੋਰਾਵਰ ਸਿੰਘ, ਫਤਿਹ ਸਿੰਘ। ਬਾਬਾ ਜੁਝਾਰ ਸਿੰਘ, ਜੀਤ ਸਿੰਘ, ਚਾਰ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਦੇ ਹੋਏ ਹਨ, ਜਿਨ੍ਹਾਂ ਨੇ ਛੋਟੀ ਛੋਟੀ ਉਮਰ 'ਚ ਆਪਣੀ ਕੁਰਬਾਨੀ ਦੇ ਕੇ ਆਪਣਾ ਨਾਮ ਉੱਚਾ ਕਰਕੇ ਗਏ ਹਨ। ਜੋ ਨਾਮ ਜਪਦੇ ਹਨ, ਬੰਦਗੀ ਕਰਦੇ ਹਨ, ਸਦਾ ਹੀ ਨਾਮ ਰਹਿੰਦਾ ਹੈ। ਨਾਮ ਰਿਓ ਸਾਧੂ ਰਿਓ, ਰਿਓ ਗੁਰੂ ਗੋਬਿੰਦ। ਸਾਰੀਆਂ ਸੰਗਤਾਂ ਨੂੰ ਜੋ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਨਾਲ ਹੀ ਬੇਨਤੀ ਹੈ, ਜੋ ਬੱਚੇ ਬਾਹਰਲੇ ਦੇਸ਼ਾਂ 'ਚ ਹਨ, ਉਹਨਾਂ ਨੂੰ ਮਾਂ ਚੜ੍ਹਦੀ ਕਲਾ 'ਚ ਰੱਖਣ ਤੇ ਪੱਕੇ ਕਰਨ ਤੇ ਸੰਗਤਾਂ ਦੀਆਂ ਮਨੋਕਾਮਨਾ ਭਾਵਨਾ ਵਾਹਿਗੁਰੂ ਪੂਰੀਆਂ ਕਰਨ। ਕੱਲ੍ਹ ਨੂੰ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਰਾਤ ਨੂੰ 7 ਤੋਂ 9 ਵਜੇ ਤੱਕ ਆਪਣਾ ਸਿਮਰਨ ਤੇ ਬੰਦਗੀ ਕਰਨ, ਸਮਾਧੀ ਲਗਾ ਕੇ ਅੰਤਰ ਧਿਆਨ ਹੋ ਕੇ ਨਾਮ ਜਪਣਾ ਚਾਹੀਦਾ ਹੈ। ਇਹ ਵੀ ਸਾਡੇ ਦਰਗਾਹ 'ਚ ਕੰਮ ਆਉਣਾ ਹੈ, ਇੱਥੇ ਵੀ ਆਉਣਾ ਹੈ। ਹੋਈਆਂ ਗਲਤੀਆਂ ਦਾ ਮਾਫੀ, ਗੁਰਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।